ਪੰਜਾਬ ਸਕੂਲ ਸਿੱਖਿਆ ਬੋਰਡ ਦੀ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਬੱਚਿਆਂ ਨੂੰ ਪੰਜਾਬੀ ਦੇ ਵਿੱਚ ਕੀ ਪੜ੍ਹਾਇਆ ਜਾ ਰਿਹਾ। ਇਹਦੇ 'ਚ ਪੰਜਾਬੀ ਲੋਕ ਸਾਹਿਤ ਬਾਰੇ ਪੜ੍ਹੀਏ ਤੇ ਉੱਥੇ ਪੜ੍ਹਾਇਆ ਜਾ ਰਹੇ ਨੇ ਸੁਹਾਗ, ਘੋੜੀਆਂ, ਸਿੱਠਣੀਆਂ, ਟੱਪੇ, ਬੋਲੀਆਂ ਤੇ ਢੋਲੇ ਮਾਹੀਏ। ਇਹ ਤੁਹਾਡੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ। ਹੁਣ ਤੁਸੀਂ ਕਹੋਗੇ ਕਿ ਇਹ ਤੇ ਸਾਡੇ ਸੱਭਿਆਚਾਰ ਦਾ ਪਾਰਟ ਆ, ਪਰ ਇਹਦੇ ਵਿੱਚੋਂ ਜੰਗਨਾਮੇ ਤੇ ਵਾਰਾਂ ਮਨਫੀ ਹੋ ਗਈਆਂ, ਜਿਹੜੀਆਂ ਤੁਹਾਡੇ ਅੰਦਰ ਇੱਕ ਜੁਝਾਰੂ ਤੇ ਪੰਜਾਬੀ ਅਣਖ ਦਾ ਗੌਰਵ ਸਵੈਮਾਨ ਜਗਾਉਂਦੀਆਂ। ਇਹਦੇ ਵਿੱਚ ਅੱਗੇ ਕੀ ਪੜ੍ਹਾਇਆ ਜਾਂਦਾ? ਅੱਗੇ ਆ ਜਾਂਦੀਆਂ ਪ੍ਰੀਤ ਕਥਾਵਾਂ। ਤੇ ਮੈਂ ਕਿਤਾਬ ਵੇਖਦਿਆਂ ਵੇਖਦਿਆਂ ਪੜ੍ਹਿਆ, ਇਹਦੇ ਵਿੱਚ ਹੀਰ ਰਾਂਝਾ ਤੇ ਮਿਰਜ਼ਾ ਸਾਹਿਬਾਂ ਪੜ੍ਹਾਏ ਜਾ ਰਹੇ ਆ। ਤੇ ਤੁਹਾਡੀਆਂ ਧੀਆਂ ਇਹ ਪੜ੍ਹਨਗੀਆਂ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਆਖੋ ਨੀ ਮੈਨੂੰ ਧੀਦੋ ਰਾਂਝਾ ਹੀਰ ਨਾ ਆਖੋ ਕੋਈ। ਇਹ ਤੁਹਾਡੇ ਬੱਚਿਆਂ ਨੇ ਪੜ੍ਹਨਾ। ਤੇ ਉਹਨਾਂ ਦੀ ਗਿਆਰ੍ਹਵੀਂ ਦੇ ਇਮਤਿਹਾਨਾਂ 'ਚ ਸਵਾਲ ਭਲਾ ਕੀ ਆਉਣੇ ਆ? ਇਹ ਨਹੀਂ ਆਉਣਾ ਕਿ ਭਾਈ ਤਾਰੂ ਸਿੰਘ ਦੀ ਮਾਂ ਕੌਣ ਸੀ, ਭਗਤ ਸਿੰਘ ਦੇ ਪਿਤਾ ਦਾ ਕੀ ਨਾਂ ਸੀ, ਮਹਾਨ ਸ਼ਹੀਦਾਂ ਬਾਰੇ, ਮਹਾਨ ਲਿਖਾਰੀਆਂ ਬਾਰੇ ਇਹਦੇ ਵਿੱਚ ਕਿਤੇ ਵੀ ਤੁਹਾਨੂੰ ਜ਼ਿਕਰ ਨਹੀਂ ਮਿਲਣਾ। ਸਵਾਲ ਆਊਗਾ ਰਾਂਝਾ ਕੌਣ ਸੀ ਤੇ ਉਹਨੂੰ ਘਰ ਕਿਉਂ ਛੱਡਣਾ ਪਿਆ। ਹੁਣ ਤੁਹਾਡੀ ਗਿਆਰ੍ਹਵੀਂ ਜਮਾਤ ਦੇ ਵਿੱਚ ਪੜ੍ਹਦੀ ਹੋਈ ਧੀ ਕੀ ਲਿਖੂਗੀ ਕਿ ਰਾਂਝਾ ਕੌਣ ਸੀ ਤੇ ਉਹਨੂੰ ਕਿਉਂ ਘਰ ਛੱਡਣਾ ਪਿਆ, ਹੀਰ ਨੇ ਰਾਂਝੇ ਨੂੰ ਛਮਕਾਂ ਕਿਉਂ ਮਾਰੀਆਂ? ਤੁਸੀਂ ਕਹੋਗੇ ਕਿ ਕੋਲੋਂ ਪੜ੍ਹੀ ਜਾਂਦਾ। ਆਹ ਸਵਾਲ ਵੇਖ ਲਓ। ਤੁਹਾਡਾ ਗਿਆਰ੍ਹਵੀਂ ਜਮਾਤ ਚ ਪੜ੍ਹਦਾ ਜਵਾਕ ਇਸ ਜਵਾਬ ਇਸ ਗੱਲ ਦਾ ਜਵਾਬ ਦਊਗਾ ਕਿ ਸਾਹਿਬਾ ਕੌਣ ਸੀ ਤੇ ਮਿਰਜ਼ੇ ਦਾ ਸਾਹਿਬਾ ਨਾਲ ਮੇਲ ਕਿਵੇਂ ਹੋਇਆ। ਕਿਵੇਂ ਦੱਸੋਗੇ ਕਿ ਕਿਵੇਂ ਰਿਸ਼ਤੇਦਾਰੀਆਂ ਦੇ ਵਿੱਚ ਹੀ ਸਾਰੇ ਮੇਲ ਹੋ ਗਏ ਤੇ ਤੁਹਾਡੇ ਬੱਚਿਆਂ ਨੇ ਵੀ ਰਿਸ਼ਤੇਦਾਰੀਆਂ 'ਚ ਵਿਚਰਨਾ। ਅੱਗੇ ਆ ਗਈ ਹੈ ਹੀਰ, ਤੇ ਹੀਰ ਬਾਰੇ ਵੀ ਜੋ ਤੁਹਾਨੂੰ ਮਿਲਣਾ ਪੜ੍ਹਨ ਵਾਸਤੇ, ਜਿਹੜੇ ਸਵਾਲ ਆਉਣੇ ਆ ਉਹ ਤੁਹਾਡੇ ਬੱਚਿਆਂ ਨੇ ਦੇਣੇ ਆ। ਤੇ ਸਾਡਾ ਸਮਾਜ ਇੰਨਾ ਜ਼ਿਆਦਾ ਰਸਾਤਲ ਦੇ ਵਿੱਚ ਜਾਂਦਾ ਜਾ ਰਿਹਾ, ਉਹਦਾ ਕਾਰਨ ਤੁਹਾਡੀ ਪੜ੍ਹਾਈ ਹੈ। ਖੁਰਾਕ ਬਾਰੇ ਬੜੇ ਕੌਨਸ਼ੀਅਸ ਹੋ ਕੇ ਚੱਲਦੇ ਹੋ ਕਿ ਆਰਗੈਨਿਕ ਖੁਰਾਕ ਹੋਣੀ ਚਾਹੀਦੀ ਹੈ, ਸੰਤੁਲਿਤ ਖੁਰਾਕ ਹੋਣੀ ਚਾਹੀਦੀ ਹੈ, ਸਿਹਤ ਚੰਗੀ ਨਵੀਂ ਤੇ ਨਰੋਈ ਰਹਿੰਦੀ ਹੈ, ਤੇ ਜਿਹਦੇ ਨਾਲ ਤੁਹਾਡੇ ਬੱਚਿਆਂ ਦਾ ਦਿਮਾਗ ਤੇ ਉਹਨਾਂ ਦਾ ਥਾਟ ਪ੍ਰੋਸੈਸ ਬਣਨਾ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਹੀ ਉਹ ਏਜ ਹੈ ਜਦੋਂ ਬੱਚਾ ਬਾਲਕ ਪੁਣੇ ਤੋਂ ਇੱਕ ਬਾਲਗ ਬਣਨ ਦੇ ਵੱਲ ਜਾ ਰਿਹਾ ਹੁੰਦਾ। ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਉਹ ਪੀਰੀਅਡ ਹੁੰਦਾ, ਤੇ ਉੱਥੇ ਭਾਈ ਤਾਰੂ ਸਿੰਘ, ਬੀਬੀ ਸਤਵੰਤ ਕੌਰ, ਮਾਤਾ ਭਾਗ ਕੌਰ ਮਹਾਨ ਸ਼ਖਸੀਅਤਾਂ ਹੋਈਆਂ ਨੇ ਜਿਨ੍ਹਾਂ ਦੀ ਸਮਾਜ ਨੂੰ ਦੇਣ ਆ ਯਾਰ। ਉਹਨਾਂ ਦੇ ਬਾਰੇ ਨਾ ਪੜ੍ਹਾ ਕੇ ਤੇ ਤੁਹਾਡੀਆਂ ਧੀਆਂ ਤੇ ਤੁਹਾਡੇ ਬੱਚਿਆਂ ਨੂੰ ਹੀਰ ਰਾਂਝੇ ਪੜ੍ਹਾਏ ਜਾ ਰਹੇ ਆ।
ਕਦੇ ਕਿਤਾਬਾਂ ਫੜ ਕੇ ਦੇਖੋ ਆਪਣੇ ਬੱਚਿਆਂ ਦੀਆਂ ਕਿ ਤੁਹਾਨੂੰ ਇਹ ਐਜੂਕੇਸ਼ਨ ਬੋਰਡ ਦੇ ਕੀ ਰਿਹਾ। ਮੈਂ ਪਹਿਲਾਂ ਵੀ Video ਪਾਈ ਤੇ ਵਾਰ-ਵਾਰ ਤਰਲਾ ਕਰਦਾ ਸਿੱਖਾਂ ਨੂੰ, ਭਰਾਓ, ਆਪਣਾ ਇੱਕ ਐਜੂਕੇਸ਼ਨ ਬੋਰਡ ਬਹੁਤ ਜ਼ਿਆਦਾ ਜ਼ਰੂਰੀ ਹੈ। ਐਜੂਕੇਸ਼ਨ ਬੋਰਡ ਕੀ ਕਰ ਸਕਦਾ ਵਾ? ਜੇ ਸਾਡਾ ਐਜੂਕੇਸ਼ਨ ਬੋਰਡ ਹੋਊਗਾ ਨਾ, ਤੇ ਅਸੀਂ ਕੁਝ ਦੱਸ ਸਕਾਂਗੇ ਆਪਣੀਆਂ ਕਿਤਾਬਾਂ 'ਚ। ਕਮ ਸੇ ਕਮ ਆ ਹੀਰ ਰਾਂਝੇ ਦੀ ਥਾਂ ਤੇ ਕਿਸੇ ਸੂਰਮੇ, ਕਿਸੇ ਸੂਰਬੀਰ ਦੀ, ਭਗਤ ਪ੍ਰਹਲਾਦ ਦੀ ਸਾਖੀ ਹੋਵੇ ਇੱਥੇ, ਧਰੂ ਭਗਤ ਦੀ ਸਾਖੀ ਹੋਵੇ ਇੱਥੇ, ਉਹ ਕਿਵੇਂ ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ ਪ੍ਰੇਮ ਕਰਕੇ। ਇਹ ਕਿਹੜਾ ਇਸ਼ਕ ਪੜ੍ਹਾ ਰਹੇ ਹੋ ਆਪਣੇ ਨਿਆਣਿਆਂ ਨੂੰ? ਤੇ ਕੀ ਕੀ ਦੇਣਾ ਇਹਨਾਂ ਲੋਕਾਂ ਦੀ ਸਮਾਜ ਨੂੰ? ਮਿਰਜੇ ਦੀ ਜਾਂ ਹੀਰ ਰਾਂਝੇ ਦੀ ਦੇਣ ਕੀ ਹੈ ਸਮਾਜ ਨੂੰ? ਦਿੱਤਾ ਕੀ ਹੈ ਸਮਾਜ ਨੂੰ? ਤੁਹਾਡੀਆਂ ਇੱਜ਼ਤਾਂ ਖੇਰੂ ਖੇਰੂ ਕੀਤੀਆਂ ਇਹਨਾਂ ਚੀਜ਼ਾਂ ਨੇ। ਇਤਰਾਜ਼ ਨਾ ਕਰਿਆ ਕਰੋ ਆਪਣੇ ਬੱਚਿਆਂ ਦੇ ਉੱਤੇ ਕਿ ਕਿਸੇ ਦੀ ਧੀ ਕਿਸੇ ਮੁੰਡੇ ਨਾਲ ਗਲਤ ਹੋ ਗਈ, ਕਿਸੇ ਦਾ ਮੁੰਡਾ ਕਿਸੇ ਕੁੜੀ ਨਾਲ ਗਲਤ ਹੋ ਗਿਆ। ਇਤਰਾਜ਼ ਨਾ ਕਰਿਆ ਕਰੋ, ਕਿਉਂਕਿ ਇਹਦੇ ਕਸੂਰਵਾਰ ਤੁਸੀਂ ਹੋ, ਤੁਸੀਂ ਪੜ੍ਹਾ ਹੀ ਇਹ ਰਹੇ ਹੋ। ਤੇ ਜਿਹੜਾ ਮਾਂ-ਬਾਪ ਪੜ੍ਹਾ ਹੀ ਹੀਰ ਰਾਂਝਾ ਰਿਹਾ ਹੋਵੇ ਧੀ ਨੂੰ, ਤੇ ਉਹਦੀ ਧੀ ਹੀਰ ਬਣੂ ਕਿਉਂ ਨਾ? ਉਹਦਾ ਪੁੱਤ ਮਿਰਜ਼ਾ ਕਿਉਂ ਨਾ ਬਣੂਗਾ? ਕਿਉਂ ਨਾ ਲੋਕਾਂ ਦੀਆਂ ਧੀਆਂ ਵੱਲ ਦੇਖ ਦੇਖ ਕੇ ਛਿੱਤਰ ਖਵਾਊਗਾ ਤੇ ਤੁਹਾਡੇ ਕੋਲ ਥਾਣਿਆਂ 'ਚ ਹੱਥ ਜੜਾਊਗਾ ਜਾ ਕੇ? ਸਤਿਕਾਰ ਚਾਹੁੰਦੇ ਹੋ, ਔਲਾਦ ਚੰਗੀ ਚਾਹੁੰਦੇ ਹੋ, ਆਪਣੇ ਬੱਚਿਆਂ ਦੀਆਂ ਕਿਤਾਬਾਂ ਦੇਖੋ। ਉਹਨਾਂ ਕਿਤਾਬਾਂ ਛਾਪਣ ਵਾਲਿਆਂ ਨੂੰ, ਸਕੂਲਾਂ ਵਾਲਿਆਂ ਨੂੰ ਜਾ ਕੇ ਪੁੱਛੋ ਕਿ ਮੇਰੇ ਬੱਚੇ ਨੂੰ ਹੀਰ ਰਾਂਝਾ ਕਿਉਂ ਪੜ੍ਹਾਇਆ ਜਾ ਰਿਹਾ। ਚਾਹੁੰਦੇ ਹੋ ਤੁਹਾਡੀਆਂ ਧੀਆਂ ਹੀਰਾਂ ਬਣਨ, ਤੁਹਾਡੀਆਂ ਧੀਆਂ ਸਾਹਿਬਾ ਬਣਨ? ਉਹ ਸਾਹਿਬਾ ਦੇ ਮਾਂ ਪਿਓ ਨੂੰ ਪੁੱਛਿਓ ਜਿਨ੍ਹਾਂ ਦੀ ਧੀ ਵਿਆਹ ਵਾਲੇ ਦਿਨ ਘਰੋਂ ਭੱਜ ਗਈ ਤੇ ਉਹਨਾਂ ਨੂੰ ਮਿਰਜ਼ਾ ਵੀ ਮਾਰਨਾ ਪਿਆ ਜਾ ਕੇ। ਫਿਰ ਜਦੋਂ ਇਹੋ ਜਿਹੀ ਗੱਲ ਆਉਂਦੀ ਹੈ, ਉਦੋਂ ਤੁਸੀਂ ਆਦਰਸ਼ਵਾਦੀ ਬਣ ਜਾਂਦੇ ਹੋ, ਫਿਰ ਕਹਿੰਦੇ ਹੋ ਸਾਡੀ ਧੀ ਵੱਲ ਕੋਈ ਮਾੜੀ ਨਿਗਾਹ ਨਾਲ ਦੇਖੇ ਕਿਵੇਂ? ਤੇ ਪੜ੍ਹਾ ਕੀ ਰਹੇ ਹੋ ਆਪਣੇ ਬੱਚਿਆਂ ਨੂੰ? ਥੋੜ੍ਹਾ ਜਿਹਾ ਤਰਸ ਕਰੋ। ਤੇ ਜਿੰਨੇ ਵੀ ਸਿੱਖ ਬੁੱਧੀਜੀਵੀ ਆ, ਵਿਦਵਾਨ ਆ, ਸਾਡੀ ਤੇ ਕੋਈ ਔਕਾਤ ਨਹੀਂ ਹੈ, ਜਿੰਨੀਆਂ ਵੀ ਵੱਡੀਆਂ ਜਥੀਆਂ ਜਥੇਬੰਦੀਆਂ ਵਾਲੇ ਆ, ਬੇਨਤੀ ਹੈ ਤੁਹਾਨੂੰ, ਇੱਕ ਹੋ ਕੇ ਬੈਠੀਏ। ਕਮ ਸੇ ਕਮ ਸਿੱਖਾਂ ਦੀ ਜਿਹੜੀ ਸਿੱਖਿਆ ਵਾ, ਉਹਦਾ ਇੱਕ ਸਟੈਂਡਰਡ ਬਣਾ ਲਈਏ, ਆਪਣਾ ਇੱਕ ਐਜੂਕੇਸ਼ਨ ਬੋਰਡ ਬਣਾ ਲਈਏ। ਸਾਡੀ ਐਡੀ ਤਕੜੀ ਸ਼੍ਰੋਮਣੀ ਕਮੇਟੀ ਸੰਸਥਾ ਆ, ਉਹਨੂੰ ਸਹਿਯੋਗ ਕਰੀਏ ਸਾਰੇ ਜਾਣੇ। ਸਹਿਯੋਗ ਕਰਕੇ ਬੈਠ ਕੇ ਇੱਕ ਐਜੂਕੇਸ਼ਨ ਬੋਰਡ ਬਣ ਜਾਏ, ਆਪਣੀਆਂ ਕਿਤਾਬਾਂ ਤਾਂ ਹੋਣ ਯਾਰ। ਆਪਾਂ ਗਿਆਰ੍ਹਵੀਂ ਬਾਰ੍ਹਵੀਂ ਵਾਲਿਆਂ ਨੂੰ ਕੁਝ ਪੜ੍ਹਾ ਤਾਂ ਦਈਏ, ਕੋਈ ਸਿਲੇਬਸ ਹੀ ਡਿਜ਼ਾਈਨ ਕਰ ਲਈਏ ਬਹਿ ਕੇ ਚਾਰ ਜਾਣੇ। ਥੋੜ੍ਹਾ ਜਿਹਾ ਹੋਸ਼ ਦੇ ਵਿੱਚ ਆਓ।